ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਠੀਕ ਠਾਕ ਜੀ? ਅਸੀਂ ਵੀ ਠੀਕ ਹਾਂ ਜੀ। ਤੇ ਮੈਂ ਅੱਜ ਤੁਹਾਨੂੰ ਦਿਖਾ ਰਹੀ ਹਾਂ, ਆਪਾਂ ਮੂਰੀ ਦੇ ਉੱਤੇ ਗੁੰਮ ਪਾਈਪਿੰਗ ਲਗਾ ਕੇ ਤੇ ਮੂਰੀ ਤਿਆਰ ਕਰਾਂਗੇ। ਤੇ ਇੱਕ ਆਪਾਂ ਇਦਾਂ ਮੂਰੀ ਤਿਆਰ ਕਰ ਲਈ ਇਸ ਤਰ੍ਹਾਂ ਗੁੰਮ ਪਾਈਪਿੰਗ ਲਗਾ ਕੇ, ਤੇ ਹੁਣ ਦੂਸਰੀ ਤੇ ਆਪਾਂ ਲਗਾਉਣ ਲੱਗੇ ਹਾਂ ਤੇ ਤੁਹਾਡੇ ਨਾਲ ਵੀ ਸ਼ੇਅਰ ਕਰ ਰਹੇ ਹਾਂ ਕਿ ਇਹ ਆਸਾਨ ਜਿਹਾ ਤਰੀਕਾ ਤੁਹਾਨੂੰ ਵੀ ਆ ਜਾਏਗਾ, ਸੌਖੇ ਤਰੀਕੇ ਨਾਲ ਤੁਹਾਨੂੰ ਦੱਸਾਂਗੇ ਅਸੀਂ। ਤੇ ਹੁਣ ਆਪਾਂ ਨਾ ਇਸ ਤਰ੍ਹਾਂ ਇਹਨੂੰ ਰੱਖ ਲਿਆ ਤੇ ਇਦਾਂ ਆਪਾਂ ਫਿਨਿਸ਼ਿੰਗ ਪੱਟੀ ਕੱਟ ਲਈ ਇਸ ਤਰ੍ਹਾਂ ਇੰਚ 1.25 ਇੰਚ ਦੀ ਹੈ। ਤੇ ਇਦਾਂ ਉਹ ਡੋਰੀ ਆਪਾਂ ਰੱਖ ਲਈ ਵਿੱਚ, ਤੇ ਇਹਨੂੰ ਪਹਿਲਾਂ ਆਪਾਂ ਨਾ ਇਸ ਤਰ੍ਹਾਂ ਕਰਕੇ ਸਿੱਧੇ ਪਾਸੇ ਰੱਖ ਕੇ ਨਾ, ਆਪਾਂ ਸਿੱਧੇ ਪਾਸੇ ਰੱਖਣੀ ਹੈ। ਇਹ ਇਸ ਤਰ੍ਹਾਂ ਜਿੰਨਾ ਕੁ ਆਪਾਂ ਅੰਦਰ ਕੱਪੜਾ ਦੇਣਾ, ਉਸ ਹਿਸਾਬ ਨਾਲ ਆਪਾਂ ਇਹਨੂੰ ਰੱਖ ਲਵਾਂਗੇ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਰੱਖ ਲਵਾਂਗੇ ਆਪਾਂ। ਇਹ ਆਪਾਂ ਨਾਲ ਨਾਲ ਇਸ ਤਰ੍ਹਾਂ ਡੋਰੀ ਪਾ ਕੇ ਪਾਈਪਿੰਗ ਰੈਡੀ ਕਰ ਲਾਂਗੇ। ਇਸ ਤਰੀਕੇ ਨਾਲ। ਇਹ ਇਸ ਤਰੀਕੇ ਨਾਲ ਆਪਾਂ ਪਾਈਪਿੰਗ ਜੇ ਆਪਾਂ ਡੋਰੀ ਪਾ ਕੇ ਬਣਾਉਂਦੇ ਆ ਨਾ, ਤੇ ਇਹਨੂੰ ਮਗਰੋਂ ਜ਼ਰੂਰ ਖਿੱਚਣਾ ਹੈ। ਇਸ ਤਰ੍ਹਾਂ ਨਾ ਮਗਰੋਂ ਖਿੱਚ ਕੇ ਰੱਖਣਾ, ਫਿਰ ਆਪਣਾ ਮਸ਼ੀਨ ਧਾਗਾ ਖਿੱਚ ਕੇ ਨਹੀਂ ਸਿਲਾਈ ਲੱਗ ਗਈ। ਇਸ ਤਰੀਕੇ ਦੇ ਨਾਲ ਆਪਾਂ ਲਗਾ ਲਵਾਂਗੇ। ਬੁਕਰਮ ਆਪਾਂ ਜੜ ਕੇ ਰੱਖੀ ਹੋਈ ਸੀ, ਇਸ ਦੇ ਨਾਲ ਆਪਾਂ ਉੱਪਰ ਰੱਖ ਕੇ ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਵੀ ਕਰ ਸਕਦੇ ਹਾਂ। ਵੇਖਿਓ, ਇਹ ਇਸ ਤਰੀਕੇ ਦੇ ਨਾਲ ਆਪਾਂ ਸਿਲਾਈ ਲਾ ਸਕਦੇ ਹਾਂ। ਤੇ ਆਪਾਂ ਜੇ ਆਪਾਂ ਨੂੰ ਨਹੀਂ ਇਸ ਤਰ੍ਹਾਂ ਆਉਂਦੀ, ਤੇ ਫਿਰ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਤੇ ਆਪਾਂ ਇਸ ਤਰੀਕੇ ਨਾਲ ਲਾ ਸਕਦੇ ਹਾਂ ਉੱਪਰ ਉੱਪਰ ਸਿਲਾਈ, ਠੀਕ ਹੈ ਜੀ। ਤੇ ਆਪਾਂ ਹੁਣ ਇਸ ਤਰੀਕੇ ਨਾਲ ਲਾਉਣ ਲੱਗੇ ਹਾਂ, ਠੀਕ ਹੈ। ਇਹ ਇਸ ਤਰੀਕੇ ਦੇ ਨਾਲ ਇਸ ਤਰ੍ਹਾਂ ਆਪਾਂ ਸਿਲਾਈ ਲਗਾ ਲਵਾਂਗੇ ਇਹ ਇਸ ਤਰੀਕੇ ਦੇ ਨਾਲ ਜੀ। ਵੀਡੀਓ ਨੂੰ ਧਿਆਨ ਨਾਲ ਦੇਖਿਓ, ਆਪਾਂ ਬਹੁਤ ਹੀ ਸਹੀ ਤਰੀਕੇ ਨਾਲ ਸਮਝਾਉਂਦੇ ਹਾਂ ਤੁਹਾਨੂੰ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਵੇ। ਐਵੇਂ ਇਸ ਤਰ੍ਹਾਂ ਆਪਾਂ ਇਹਨੂੰ ਲਗਾ ਲਵਾਂਗੇ ਜੀ। ਫਿਰ ਆਪਾਂ ਉੱਪਰੋਂ ਸਿੱਧੀਆਂ ਸਿਲਾਈਆਂ ਲਗਾਈ ਜਾਵਾਂਗੇ ਹੁਣ। ਇਸ ਤਰੀਕੇ ਨਾਲ ਸਿਲਾਈਆਂ ਸਿੱਧੀਆਂ ਲਗਾਈ ਜਾਵਾਂਗੇ, ਠੀਕ ਹੈ ਜੀ। ਇਸ ਤਰੀਕੇ ਨਾਲ ਸਿੱਧੀਆਂ ਸਿੱਧੀਆਂ ਸਿਲਾਈਆਂ ਲਗਾਈ ਜਾਵਾਂਗੇ ਫਟਾਫਟ। ਇੱਦਾਂ ਆਪਾਂ ਸਿਲਾਈਆਂ ਗਿਣ ਲਾਂਗੇ, ਆਪਾਂ ਕਿੰਨੀਆਂ ਸਿਲਾਈਆਂ। 1, 2, 3, 5, 6, 7, 5, 6, 7। ਇੱਕ ਹੋਰ ਸਿਲਾਈ ਲਗਾਵਾਂਗੇ। ਆਹ ਦੇਖੋ, ਆਪਣੀ ਕੰਪਲੀਟ ਮੂਰੀ, ਦੋਨੋਂ ਮੂਰੀਆਂ ਤਿਆਰ ਆ। ਇਸ ਤਰੀਕੇ ਨਾਲ ਤੁਸੀਂ ਵੀ ਪਾਈਪਿੰਗ ਲਾ ਸਕਦੇ ਹੋ। ਤੇ ਆਪਣਾ ਜੇ ਇਹ 'ਚ ਸਕਰੋਲ ਭਰਨੇ ਆ, ਸਕਰੋਲ ਵੀ ਭਰ ਸਕਦੇ ਆ ਕਿ, ਬਟ ਮੈਂ ਨਹੀਂ ਭਰ ਰਹੀ। ਤੁਸੀਂ ਜੇ ਭਰਨਾ ਚਾਹੁੰਦੇ ਹੋ, ਭਰ ਵੀ ਸਕਦੇ ਹੋ। ਜੇ ਸਿਲਾਈਆਂ ਲਗਾਉਣੀਆਂ, ਸਿੱਧੀਆਂ ਹੀ ਮਾਰ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ, ਆਪਣੇ ਚੋਇਸ ਦੇ ਅਕੋਰਡਿੰਗ ਜਿਵੇਂ ਕਰਨਾ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਤੁਸੀਂ ਆਪਣੀ ਗੁੰਮ ਪਾਈਪਿੰਗ ਇਹਦੇ ਵਿੱਚ ਲੈਸ ਵਾਲੀ ਲਗਾ ਸਕਦੇ ਹੋ। ਤੇ ਜੇ ਮੇਰੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇ ਤੇ ਲਾਈਕ ਤੇ ਸ਼ੇਅਰ ਕਰਨਾ ਜੀ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। Thank you ਜੀ, ਧੰਨਵਾਦ ਜੀ।